भाजपा छोड़कर आप अकाली दल में शामिल हो गए हो, क्या कारण है?
ਅ, ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਮੈਨੂੰ ਪਤਾ ਨਹੀਂ ਸੀ ਅਲੱਗ ਅਲੱਗ ਆਪਾਂ ਹੋਣਾ ਕਿ ਮੈਂ ਭਾਰਤੀ ਜਨਤਾ ਪਾਰਟੀ ਨੂੰ ਛੱਬੀ ਦਸੰਬਰ ਵੀਹ ਸੌ ਤੇਈ ਚ ਮੈਂ ਅਲਵਿਦਾ ਕਹਿਤਾ ਸੀ। ਔਰ ਅਲਵਿਦਾ ਕਹਿਣ ਦੇ ਪਿੱਛੇ ਜਿਹੜਾ ਮੇਰਾ ਕਾਰਨ ਸੀ, ਮੈਂ ਛੋਟੇ ਜਿਹੇ ਸੰਖੇਪ 'ਚ ਦੱਸ ਦਿੰਦਾ। ਜਿਵੇਂ ਮੈਂ ਦੱਸਿਆ, ਮੇਰਾ ਨਾਮ ਸੰਜੀਵ ਤਲਵਾੜ ਹੈ, ਮੇਰੀ ਧਰਮ ਪਤਨੀ ਹੈ, ਧਰਮ ਪਤਨੀ ਦਾ ਨਾਮ ਨੀਤੀ ਸਿੰਘ ਹੈ। ਮੇਰੇ ਘਰ ਦੇ ਮੇਰੇ ਪਿਤਾ ਜੀ ਦਾ ਨਾਮ ਸਤਪਾਲ ਸਿੰਘ ਹੈ। ਮੇਰੇ ਘਰ ਦੇ ਅੰਦਰ ਬਕਾਇਦਾ ਪੱਚੀ ਦਸੰਬਰ ਨੂੰ, ਇਹ ਸਾਰੇ ਭਰਾ ਜਾਣਦੇ ਨੇ, ਅਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਗੱਤਕੇ ਦਾ ਕਾਰਜਕ੍ਰਮ ਹੁੰਦਾ ਹੈ। ਘਰ ਦੇ ਅੰਦਰ ਉੱਨੀ ਨਵੰਬਰ ਦੇ ਨੇੜੇ ਜਿਹੜਾ ਵੀ ਸੰਡੇ ਆਉਂਦਾ, ਐਤਵਾਰ ਹੁੰਦਾ, ਸੁਖਮਨੀ ਸਾਹਿਬ ਦੇ ਪਾਠ ਦਾ ਅਸੀਂ ਓਟ ਆਸਰਾ ਲੈ ਕੇ। ਮੇਰਾ ਕਹਿਣ ਦਾ ਭਾਵ ਕੀ ਆ, ਅਸੀਂ ਲੋਕ ਪੰਜਾਬ ਦੇ ਅੰਦਰ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਰਹੇ ਹਾਂ, ਲੇਕਿਨ ਸਾਡਾ ਗੁਰੂਆਂ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੇ ਵਿੱਚ, ਅ, ਹਰਮੰਦਰ ਸਾਹਿਬ ਦੇ ਅੰਦਰ, ਪੰਜਾਬ ਤੇ ਪੰਜਾਬੀ ਦੇ ਵਿੱਚ ਪੂਰਾ ਵਿਸ਼ਵਾਸ ਹੈ। ਤੇ ਜਿਹੜਾ ਪੰਜਾਬ ਨੂੰ ਵਿੱਚ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ ਹੈ, ਉਹਨੂੰ ਜਿਹੜਾ ਉੱਨੀ ਸੌ ਚੁਰਾਸੀ ਦੇ ਅੰਦਰ ਹਰਮੰਦਰ ਸਾਹਿਬ ਦੇ ਅੰਦਰ ਕਾਂਗਰਸ ਦੁਆਰਾ ਕੀਤਾ ਗਿਆ ਜਿਹੜਾ ਅ, ਘਾਣ ਸੀਗਾ, ਉਹ ਉਹਨੂੰ ਭੁੱਲਿਆ ਨਹੀਂ ਆ। ਤੇ ਅੱਜ ਮੈਨੂੰ ਲੱਗਾ ਜਦੋਂ ਪਾਰਟੀ ਦੀ ਸਾਰੀ ਲੀਡਰਸ਼ਿਪ ਉਹਨਾਂ ਲੋਕਾਂ ਨੂੰ ਪਾਰਟੀ ਦੀ ਕਮਾਨ ਸੌਂਪ ਦਿੱਤੀ ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀ ਦਾ ਕਤਲ ਕੀਤਾ ਹੈ, ਤਾਂ ਉਹ ਰੋਸ਼ ਵਜੋਂ ਮੈਂ ਛੱਬੀ ਤਰੀਕ ਨੂੰ ਜਿਹੜਾ ਸੀਗਾ, ਜਦੋਂ ਦੇਖਿਆ ਕਿ ਕੋਈ ਹੱਲ ਨਹੀਂ ਹੈ, ਮੈਂ ਛੱਬੀ ਤਰੀਕ ਨੂੰ ਅਸੀਂ ਆਪ- ਮੈਂ ਤੇ ਮੇਰੇ ਪਰਿਵਾਰ ਨੇ ਪਾਰਟੀ ਦੀ ਜਿਹੜੀ ਸੀਗੀ ਉਹ ਲੀਡਰਸ਼ਿਪ, ਉਹ ਤੋਂ ਅਸੀਂ ਪ੍ਰਾਇਮਰੀ ਮੈਂਬਰਸ਼ਿਪ ਤੋਂ ਰਿਜ਼ਾਈਨ ਕਰਤਾ ਸੀ। ਹੁਣ ਰਹੀ ਗੱਲ ਇਹ ਕਿ ਅੱਜ ਅਕਾਲੀ ਦਲ ਕਿਉਂ? ਤਿੰਨ ਮਹੀਨੇ ਅਸੀਂ ਪੂਰਾ ਸੋਚਣ ਦਾ ਔਰ ਸਮੇਂ ਆਪਸ 'ਚ ਬਤੀਤ ਕਰਨ ਦਾ ਜਿਹੜਾ ਸੀਗਾ ਉਹ ਆਪਾਂ ਕੰਮ ਕੀਤਾ ਹੈ। ਔਰ ਲਗਾਤਾਰ ਅਸੀਂ, ਕਿਉਂਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਪੋਲੀਟੀਕਲ ਪਰਿਵਾਰ ਹੈ, ਅਸੀਂ ਸਮਾਜਿਕ ਲੋਕ ਵੀ ਹੈਗੇ ਹਾਂ, ਲੋਕਾਂ ਨਾਲ ਵੀ ਜੁੜੇ ਹੋਏ ਹਾਂ, ਤਾਂ ਸਾਡੇ ਅੱਗੇ ਅ, ਰਸਤਾ ਕੀ ਸੀ? ਅਸੀਂ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੀ ਪਾਰਟੀ 'ਚ ਜਾਣਾ ਚਾਹੁੰਦੇ ਸੀ ਤੇ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਇਦਾਂ ਦੀ ਪਾਰਟੀ ਸੀ ਜਿਹੜੀ ਪੰਜਾਬ ਤੇ ਪੰਜਾਬੀਅਤ ਦੀ ਹੱਕਾਂ ਦੀ ਜਿਹੜੀ ਗੱਲ ਕਰਦੀ ਹੈ। ਸੋ ਅੱਜ ਅਸੀਂ ਇਹ ਇਤਿਹਾਸਕ ਫੈਸਲਾ ਲਿਆ ਪਰਿਵਾਰ ਸਮੇਤ, ਮੈਂ ਤੇ ਮੇਰੀ ਧਰਮ ਪਤਨੀ ਨੇ ਅੱਜ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਡਰ ਤੋਂ, ਭੈ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਦਾਮਨ ਸਾਂਭਿਆ। ਕੰਮ ਪਿੱਛੇ ਮੋਟੋ ਕੇਵਲ ਇੱਕੋ ਹੀ ਆ, ਪੰਜਾਬ ਤੇ ਪੰਜਾਬੀਅਤ ਦੀ ਰੱਖਿਆ।
ਟਿਕਟ ਦੇ ਕਾਰਨ ਵੀ ਅ, ਭਾਜਪਾ ਛੱਡੀ ਹੈ?
ਟਿਕਟ ਤਾਂ ਹੁਣ ਅਨਾਉਂਸ ਹੋਈ ਹੈ ਜੀ। ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਛੱਬੀ ਦਸੰਬਰ ਵੀਹ ਸੌ ਤੇਈ ਨੂੰ ਅਸੀਂ ਪਾਰਟੀ ਛੱਡ ਦਿੱਤੀ ਸੀ। ਟਿਕਟ ਤਾਂ ਹੁਣ ਅਨਾਉਂਸ ਹੋਈ, ਟਿਕਟ ਦੀ ਲੜਾਈ ਤਾਂ ਹੁਣ ਹੈਗੀ ਹੈ ਜੀ। ਹਾਂ, ਤੇ ਸਾਡਾ ਨਾਂ ਉਸ ਟਿਕਟ ਦੇ ਨਾਲ ਕੋਈ ਸੰਬੰਧ ਵੀ ਨਹੀਂ ਹੈ। ਇਸ ਕਰਕੇ
ਸਰ, ਤੁਸੀਂ ਲੰਬਾ ਸਮਾਂ ਗੁਜ਼ਾਰਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਅ, ਪ- ਭਾਰਤੀ ਜਨਤਾ ਪਾਰਟੀ ਪੰਜਾਬੀਅਤ ਲਈ ਕੰਮ ਕਰ ਰਹੀ ਹੈ?
ਜੀ। ਦੇਖੋ, ਮੈਂ ਪਹਿਲਾਂ ਮੇਰੇ ਦੇਖੋ ਇ- ਇੱਕੋ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਮੇਰੇ ਪਹਿਲੇ ਉਹ 'ਚ ਲਾਈਨ 'ਚ ਸੀਗਾ ਕਿ ਮੈਂ ਰਿਜ਼ਾਈਨ ਕਰਨ ਦਾ ਮੇਰਾ ਕਾਰਨ ਕੀ ਸੀ। ਹਰ ਇੱਕ ਪਾਰਟੀ ਇੱਕ ਆਈਡੀਓਲੋਜੀ ਲੈ ਕੇ ਜਿਹੜੀ ਸਮਾਜ 'ਚ ਜਾਂਦੀ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ, ਮੈਂ ਜਿਵੇਂ ਮੈਂ ਸੰਜੀਵ ਤਲਵਾੜ, ਅਸੀਂ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਹਾਂ, ਸਾਡੇ ਪਰਿਵਾਰ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਹੈ। ਪਹਿਲੀ ਗੱਲ ਤਾਂ ਪਾਰਟੀ ਨੇ ਜਦੋਂ ਪਾਰਟੀ ਦੀ ਕਮਾਂਡ ਪੰਜਾਬ ਦੇ ਅੰਦਰ ਉਹਨਾਂ ਲੋਕਾਂ ਨੂੰ ਸੌਂਪ ਦਿੱਤੀ ਜਿਹੜਾ ਲੋਕਾਂ ਦੀ ਪਾਰਟੀ ਨੇ ਪੰਜਾਬ ਤੇ ਪੰਜਾਬੀਆਂ ਨੂੰ ਪੀੜਤ ਕੀਤਾ, ਤਾਂ ਉਹ ਆਪਣੇ ਮੂਲ ਜਿਹੜਾ ਉਹਨਾਂ ਦਾ ਸੀਗਾ ਹਿੰਦੂ ਸਿੱਖ ਏਕਤਾ ਦਾ ਜਿਹੜਾ ਉਹ ਨਾਅਰਾ ਦਿੰਦੇ ਸੀ, ਉਸ ਤੋਂ ਤਾਂ ਉਹ ਦੂਰ ਹੋ ਗਏ। ਦੂਸਰੀ ਗੱਲ, ਕਦੀ ਵੀ ਨਫ਼ਰਤ ਦੀ ਰਾਜਨੀਤੀ ਜਿਹੜੀ ਆ ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਬਾਰਡਰ ਸਟੇਟ ਦੇ ਅੰਦਰ ਜੇ ਇਹਨੂੰ ਬਾਰਡਰ ਸਟੇਟ ਨੂੰ ਸਰਵਾਈਵ ਕਰਨਾ ਹੈ ਤਾਂ ਸਾਨੂੰ ਜਿਹੜਾ ਆਪਸੀ ਪਿਆਰ, ਭਾਈਚਾਰਾ, ਹਿੰਦੂ ਸਿੱਖ ਏਕਤਾ ਦਾ ਨਾਅਰਾ ਬੁਲੰਦ ਕਰਨਾ ਹੀ ਪੈਣਾ। ਲੇਕਿਨ ਪਾਰਟੀ ਆਪਣੇ ਮੂਲ ਸਿਧਾਂਤਾਂ ਤੋਂ ਭਟਕ ਗਈ। ਜਦੋਂ ਅਸੀਂ ਪਾਰਟੀ ਦਾ ਨਾਇਕ, ਪਾਰਟੀ ਦਾ ਹੀਰੋ ਉਸ ਇਨਸਾਨ ਨੂੰ ਬਣਾ ਦਿਆਂਗੇ, ਉਹਨਾਂ ਲੋਕਾਂ ਨੂੰ ਬਣਾ ਦਾਂਗੇ ਜਿਨ੍ਹਾਂ ਦੀ ਮਾਂ ਪਾਰਟੀ ਨੇ ਪੰਜਾਬ ਦਾ ਘਾਣ ਕੀਤਾ ਹੋਵੇ, ਤਾਂ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਉਹ ਆਪਣੇ ਮਕਸਦ 'ਚ ਪੂਰਾ ਹੋ ਰਹੇ?
ਭਾਜਪਾ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਕਿਹੜੀ ਸਥਿਤੀ ਦੇ ਵਿੱਚ ਹੈ? ਕਿਉਂਕਿ ਭਾਜਪਾ ਇੱਕ ਦਾਅਵਾ ਕਰ ਰਹੀ ਹੈਗੀ ਕਿ ਅੱਗੇ ਨਾਲੋਂ ਜਿਹੜੀ ਮਜ਼ਬੂਤ ਹੋਈ ਹੈ।
ਤੁਸੀਂ ਖੰਨੇ ਦੇ ਅੰਦਰ, ਪਾਇਲ ਦੇ ਅੰਦਰ ਭਾਜਪਾ ਦੀ ਮਜ਼ਬੂਤੀ ਦੇਖ ਹੀ ਲਈ ਆ ਕਿ ਅੱਜ ਤੱਕ ਕਦੀ ਵੀ ਪਾਰਟੀ ਦੇ, ਮੈਂ ਛੇਵੀਂ ਕਲਾਸ ਤੋਂ, ਮੈਨੂੰ ਲੱਗਦਾ ਕਿ ਮੈਂ ਹੁਣ ਲਗਭਗ ਇਕਵੰਜਾ ਸਾਲ ਦਾ ਹੋ ਗਿਆ ਤੇ ਬਾਰਾਂ ਸਾਲ ਤੋਂ ਮੈਂ ਪਾਰਟੀ ਦਾ ਕੰਮਕਾਜ ਦੇਖਦਾ ਆ ਰਿਹਾ, ਅੱਜ ਤੱਕ ਪਾਰਟੀ ਦੇ ਕਿਸੇ ਫਰੰਟ ਦੇ ਉੱਪਰ ਖੰਨੇ ਵਰਗੀ ਘਟਨਾ ਨਹੀਂ ਦੇਖੀ ਗਈ ਕਿ ਇੱਕ ਪਾਰਟੀ ਦੇ ਸੰਮੇਲਨ 'ਚ ਸ਼ਰੇਆਮ ਚੱਪਲਾਂ, ਜੁੱਤੀਆਂ, ਕੁਰਸੀਆਂ ਚੱਲਦੀਆਂ ਹੋਣ। ਸੋ ਜਿੱਦਾਂ ਦੀ ਸਥਿਤੀ ਭਾਜਪਾ ਭਾਜਪਾ ਦੀ ਤੁਸੀਂ ਪਾਰਟੀ ਦੇ ਅੰਦਰ ਬਣ ਗਈ ਆ, ਉਹ ਤੋਂ ਨਹੀਂ ਲੱਗਦਾ ਕਿ ਪਾਰਟੀ ਜਿਹੜੀ ਆ ਇੱਥੇ ਜ਼ੀਰੋ ਦਾ ਅੰਕੜਾ ਪਾਰ ਕਰ ਪਾਏਗੀ।